Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਖਬਰ ਇੱਕ ਬਹੁਤ ਹੀ ਸੀਨੀਅਰ ਪੱਤਰਕਾਰ ਬਾਰੇ, ਜਿਸ ਨੂੰ ਹੁਣ ਅਦਾਲਤ ਦੀਆਂ ਪੇਸ਼ੀਆਂ ਭੁਗਤਣੀਆਂ ਪੈਣਗੀਆਂ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਅੱਜ ਗੱਲ ਕਰਾਂਗੇ ਹਿੰਦ ਪੰਜਾਬ ਚੈਨਲ ਦੇ ਮਾਲਕ Baljit Parmar ਦੀ, ਜੋ ਕਿ ਪਹਿਲਾਂ ਮੁੰਬਈ 'ਚ ਪੱਤਰਕਾਰੀ ਕਰਦੇ ਰਹੇ ਨੇ ਅਤੇ ਕਾਫੀ ਉਹਨਾਂ ਨੇ ਕ੍ਰਾਈਮ ਰਿਪੋਰਟਿੰਗ ਕੀਤੀ ਆ। ਇਸ ਖਬਰ ਦਾ ਸੰਬੰਧ ਹੈ ਮੋਹਾਲੀ ਅਦਾਲਤ ਦੇ ਨਾਲ, ਜਿੱਥੇ Judicial Magistrate First Class Pallav Arora ਨੇ ਮੇਰੀ ਦਰਖਾਸਤ ਤੇ Baljit Parmar ਮਾਲਕ ਹਿੰਦ ਪੰਜਾਬ ਚੈਨਲ ਨੂੰ ਤਲਬ ਕਰ ਲਿਆ as accused to face trial, ਕਿ ਮੁਕੱਦਮਾ ਤੁਸੀਂ ਹੁਣ ਝੱਲੋ, ਯਾਨੀ ਕਿ ਪੇਸ਼ ਹੋ ਕੇ ਮੁਕੱਦਮੇ ਦਾ ਸਾਹਮਣਾ ਕਰੋ। ਮੈਂ Baljit Parmar ਤੇ ਆਪਣੇ advocate ਜਸ਼ਨਪ੍ਰੀਤ ਸਿੰਘ ਸੰਧੂ ਰਾਹੀਂ ਇੱਕ ਦਾਅਵਾ ਪਾਇਆ ਸੀ ਕ੍ਰਿਮੀਨਲ ਡੈਫਾਮੇਸ਼ਨ, ਕਿ ਇਹਨਾਂ ਨੇ ਮੇਰੀ ਮਾਣਹਾਨੀ ਕੀਤੀ ਆ, ਮੇਰੀ ਬਦਨਾਮੀ ਕੀਤੀ ਆ, ਇਹਨਾਂ ਨੂੰ ਸਜ਼ਾ ਦਿਓ। ਔਰ ਇਹ ਦਾਅਵਾ ਕਿਉਂ ਪਾਉਣਾ ਪਿਆ? Baljit Parmar ਨੇ ਆਪਣੇ ਐਪੀਸੋਡ ਨੰਬਰ ਤਿੰਨ ਸੌ ਛਿਆਨਵੇਂ ਦੇ ਵਿੱਚ ਆਪਣੇ ਇੱਕ ਸਹਿ ਮੁਲਜ਼ਮ, ਜਿਹੜਾ ਕਿ ਕੈਨੇਡਾ ਦੇ ਵਿੱਚ ਰਹਿੰਦਾ ਹੈ ਅਤੇ ਭਾਰਤੀ ਏਜੰਸੀਆਂ ਤੋਂ ਜਾਂ police ਤੋਂ ਉਹ ਪ੍ਰੋਕਲੇਮਡ ਅਫੈਂਡਰ ਪੀਓ ਘੋਸ਼ਿਤ ਹੋ ਚੁੱਕਿਆ ਹੈ, ਉਹਦੇ ਨਾਲ ਮਿਲ ਕੇ, ਆਹ ਸਕਰੀਨ ਤੇ ਵੇਖੋ, ਮੇਰੀ ਇੱਕ ਜਾਲੀ ਚੈਟ ਬਣਾਈ, ਇੱਕ ਫੇਕ WhatsApp account ਬਣਾਇਆ ਔਰ ਉੱਥੇ ਮੇਰੀ ਫੋਟੋ ਲਾਈ ਗਈ ਔਰ ਲਿਖਿਆ ਗਿਆ ਤੱਗੜ ਸਾਹਿਬ, ਜਿਵੇਂ ਤੱਗੜ ਦਾ ਇਹ ਆਪਣਾ ਅਕਾਊਂਟ ਹੁੰਦਾ ਹੈ। Spelling T A G A R ਲਿਖਿਆ, ਜਦੋਂ ਕਿ ਮੈਂ T A double G A R ਲਿਖਦਾ। ਆ ਸਕਰੀਨ ਤੇ ਤੁਸੀਂ ਦੁਬਾਰਾ ਵੇਖੋ, ਇਸ ਕਥਿਤ ਚੈਟ ਦੇ ਵਿੱਚ ਮੈਨੂੰ ਦਰਸਾਇਆ ਗਿਆ ਕਿ ਮੈਂ ਇੱਕ ਸਿਆਸੀ ਨੇਤਾ ਦਾ ਵਿਚੋਲੀਆ, ਮਿਡਲ ਮੈਨ ਆ। ਤੇ ਫਿਰ ਇਸ ਸ਼ਖਸ ਨੇ, ਪੱਤਰਕਾਰ ਜਿਹੜਾ ਆਪਣੇ ਆਪ ਨੂੰ ਕਹਾਉਂਦਾ ਹੈ, ਉਹਨੇ ਐਪੀਸੋਡ ਨੰਬਰ ਤਿੰਨ ਸੌ ਛਿਆਨਵੇਂ ਦੇ ਵਿੱਚ ਉਹ ਮੇਰੀ ਜਿਹਨੂੰ ਕਹਿੰਦੇ ਆ ਬਦਨਾਮੀ ਕੀਤੀ। ਤੁਸੀਂ ਇਸ ਦੇ ਚੈਨਲ ਤੇ ਜਾ ਕੇ ਵੇਖ ਸਕਦੇ ਹੋ ਖੁਦ, ਕਿਉਂਕਿ ਕੁਝ ਦੇਰ ਪਹਿਲਾਂ ਅਸੀਂ ਵੇਖਿਆ ਸੀ ਕਿ ਤਿੰਨ ਸੌ ਛਿਆਨਵੇਂ ਨੰਬਰ ਐਪੀਸੋਡ ਹਜੇ ਵੀ ਹਿੰਦ ਪੰਜਾਬ ਚੈਨਲ ਤੇ ਮੌਜੂਦ ਹੈ, ਹਟਾਇਆ ਨਹੀਂ ਗਿਆ। ਫਿਰ ਇਸ ਤੋਂ ਮੈਂ ਪੀੜਤ ਹੋ ਕੇ ਅਦਾਲਤ ਦੇ ਵਿੱਚ ਇਸਤਗਾਸਾ ਪਾਇਆ।
ਇਸਤਗਾਸਾ ਪਾਉਣ ਤੋਂ ਪਹਿਲਾਂ ਉਸ ਵਕਤ ਦੇ ਐਸਐਸਪੀ ਸੰਦੀਪ ਗਰਗ ਨੂੰ ਸ਼ਿਕਾਇਤ ਕੀਤੀ। ਆਹ ਸਕਰੀਨ ਤੇ ਵੇਖੋ, ਇਸ ਸ਼ਿਕਾਇਤ ਨੂੰ ਮੈਂ ਡੀਜੀਪੀ punjab ਗੌਰਵ ਯਾਦਵ ਨੂੰ ਵੀ ਭੇਜਿਆ, ਪਰ ਜਾਂਚ ਤੋਂ ਬਾਅਦ, ਕਈ ਮਹੀਨਿਆਂ ਦੀ ਜਾਂਚ ਤੋਂ ਬਾਅਦ, ਜਿਹੜੀ ਕਿ ਉਸ ਵਕਤ ਮੋਹਾਲੀ ਦੀ ਐਸਪੀ ਜੋਤੀ ਯਾਦਵ ਨੇ ਕੀਤੀ, ਸੰਦੀਪ ਗਰਗ ਐਸਐਸਪੀ ਨੇ ਕੰਪਲੇਂਟ ਉਹਨੂੰ ਮਾਰਕ ਕੀਤੀ। ਮੈਨੂੰ ਕਿਹਾ ਗਿਆ ਜੀ ਇਹ ਤੇ ਪਰਚਾ ਦਰਜ ਕਰਨਾ ਬਣਦਾ ਨਹੀਂ, ਕਿਉਂਕਿ ਜਿਹੜਾ ਆਰੋਪੀ ਮੈਂ ਕਹਿ ਰਿਹਾ ਬਲਜੀਤ ਪਰਮਾਰ, ਉਹਦਾ ਕਹਿਣਾ, ਇਹ police ਨੇ ਤਰਕ ਦਿੱਤਾ ਮੈਨੂੰ ਕਿ ਜੀ ਇਹ ਜਿਹੜੀ ਪੋਸਟ ਆਈ ਸੀ ਇਹ ਤਾਂ ਪਿੱਛੋਂ ਆਈ ਸੀ ਤੇ ਮੈਂ ਤਾਂ ਚਲਾਈ ਹੈ, ਮੈਂ ਬਣਾਈ ਨਹੀਂ। ਸੋ ਮੈਂ ਦਲੀਲ ਦਿੱਤੀ ਐਸਐਸਪੀ ਨੂੰ ਕਿ ਬਣਾਉਣ ਵਾਲਾ ਤੇ ਜਿਹੜਾ ਬੰਦਾ ਨਸ਼ਰ ਕਰਨ ਵਾਲਾ ਇਹ ਬਰਾਬਰ ਦੇ ਦੋਸ਼ੀ ਆ, ਕਿਉਂਕਿ ਚੈਨਲ ਜਿਹਦੇ ਰਾਹੀਂ ਇਹ ਭੰਡੀ ਪ੍ਰਚਾਰ ਸਾਰੀ ਦੁਨੀਆ 'ਚ ਗਿਆ ਉਹਦਾ ਮਾਲਕ ਤਾਂ ਬਲਜੀਤ ਪਰਮਾਰ ਹੈ ਤੇ I T act, information technology act ਦੇ ਤਹਿਤ ਇਹ ਇੱਕ ਸਾਈਬਰ ਕ੍ਰਾਈਮ ਆ, ਤਾਂ ਉਹਦੇ ਤੇ ਪਰਚਾ ਦਰਜ ਕਰਕੇ ਕਾਰਵਾਈ ਕੀਤੀ ਜਾਏ। ਪਰ ਉਸ ਵਕਤ ਦੇ ਐਸਐਸਪੀ ਸੰਦੀਪ ਗਰਗ ਨੇ ਇਹ ਕਾਰਵਾਈ ਨਹੀਂ ਕੀਤੀ ਔਰ ਮੇਰੀ ਸ਼ਿਕਾਇਤ ਜਿਹੜੀ ਆ ਉਹ ਦਾਖਲ ਦਫ਼ਤਰ ਕਰਤੀ। ਪਰ ਨਾਲ ਮੈਨੂੰ ਸੰਦੀਪ ਗਰਗ ਨੇ ਇਹ ਸਲਾਹ ਦਿੱਤੀ, ਮਸ਼ਵਰਾ ਦਿੱਤਾ ਕਿ ਤੱਗੜ ਸਾਹਿਬ ਤੁਸੀਂ ਅਦਾਲਤ 'ਚ ਚਲੇ ਜਾਓ, ਉੱਥੇ ਤੁਹਾਡੀ ਦਲੀਲ ਸਵੀਕਾਰ ਹੋ ਜਾਊਗੀ ਤੇ ਅਸੀਂ ਪਰਚਾ ਨਹੀਂ ਦਰਜ ਕਰ ਸਕਦੇ ਕਿਉਂਕਿ ਬਲਜੀਤ ਪਰਮਾਰ ਦਾ ਕਸੂਰ ਕੋਈ ਨਹੀਂ। ਮੈਂ ਫਿਰ ਬਾਹਰ ਆ ਗਿਆ ਉੱਠ ਕੇ ਤੇ ਫਿਰ ਮੈਂ ਆਪਣੇ advocate ਜਸ਼ਨਪ੍ਰੀਤ ਸਿੰਘ ਸੰਧੂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਠੀਕ ਹੈ, ਆਪਾਂ ਅਦਾਲਤ ਦੇ ਵਿੱਚ ਕੰਪਲੇਂਟ ਪਾ ਦਿੰਦੇ ਹਾਂ। ਹੁਣ ਦੋਸਤੋ ਪੰਜ ਬਾਰਾਂ ਪੱਚੀ ਨੂੰ J M I C Pallav Arora ਉਹਨਾਂ ਨੇ ਬਲਜੀਤ ਪਰਮਾਰ ਨੂੰ ਸੰਮਨ ਕਰ ਲਿਆ, ਸੰਮਨ ਜਾਰੀ ਹੋ ਗਿਆ। ਸਕਰੀਨ ਤੋਂ ਹੀ ਵੇਖੋ ਤੇਰਾਂ ਪੇਜ ਦਾ ਆਦੇਸ਼ ਜਿਹੜਾ ਕਿ ਜੱਜ ਸਾਹਿਬ ਨੇ ਜਾਰੀ ਕੀਤਾ। ਤਰੀਕ ਪਾਈ ਗਈ ਸੀ ਤੇਈ ਇੱਕ ਛੱਬੀ ਕਿ ਉਹ ਪੇਸ਼ ਹੋਵੇ, ਪਰ ਬਲਜੀਤ ਪਰਮਾਰ ਉਸ ਦਿਨ ਨਹੀਂ ਪਹੁੰਚੇ। ਉਹਦੀ ਕੀ ਵਜ੍ਹਾ ਹੈ? ਉਹ ਇਹ ਕਿ ਉਹਨਾਂ ਨੂੰ ਹਜੇ ਸੰਮਨ ਮਤਲਬ ਕਿ ਪਹੁੰਚੇ ਨਹੀਂ, ਉਹਨਾਂ ਤੱਕ ਉਹ ਰਿਸੀਵ ਨਹੀਂ ਹੋਏ। ਹੁਣ ਅਗਲੀ ਤਰੀਕ ਹੈਗੀ ਆ ਤੇਰਾਂ ਦੋ ਛੱਬੀ, ਜਦੋਂ ਕਿ ਉਹਨਾਂ ਨੇ ਹਾਜ਼ਰ ਹੋਣਾ। ਅਦਾਲਤ ਨੇ ਕਿਹਾ ਤੇਰਾਂ ਦੋ ਛੱਬੀ ਨੂੰ ਹਾਜ਼ਰ ਹੋਵੋ। ਦੁਬਾਰਾ ਸਮਨ ਜਾਰੀ ਕੀਤੇ ਗਏ ਨੇ, ਦੇਖਦੇ ਹਾਂ ਕਿ ਉਹ ਸਵੀਕਾਰ ਹੁੰਦੇ ਨੇ, ਯਾਨੀ ਕਿ ਇਫੈਕਟ ਹੁੰਦੇ ਨੇ ਕਿ ਨਹੀਂ ਹੁੰਦੇ। ਸੋ ਇਹ ਪ੍ਰੋਸੈਸ ਕਈ ਵਾਰੀ ਲੰਬਾ ਚੱਲ ਜਾਂਦਾ ਹੈ, ਪਰ ਆਖਰਕਾਰ ਤਾਂ ਅਦਾਲਤ ਦੇ ਹੁਕਮ ਮੰਨਣੇ ਹੀ ਪੈਣਗੇ। ਲੋ ਤੁਹਾਨੂੰ ਧਾਰਾਵਾਂ ਦੱਸ ਦਿੰਦੇ ਹਾਂ ਜੱਜ ਸਾਹਿਬ ਨੇ ਕਿਹੜੀਆਂ ਕਿਹੜੀਆਂ ਲਾਈਆਂ।
ਉਹਨਾਂ ਨੇ ਲਾਈ ਹੈ ਜੀ ਚਾਰ ਸੌ ਨੜਿਨਵੇਂ ਆਈ ਪੀ ਸੀ, ਜਿਹਦਾ ਮਤਲਬ ਹੁੰਦਾ ਕ੍ਰਿਮੀਨਲ ਡੈਫਾਮੇਸ਼ਨ, ਮਤਲਬ ਕਿ ਫੌਜਦਾਰੀ ਬਦਨਾਮੀ ਕਰਨੀ, ਬੋਲ ਕੇ, ਲਿਖ ਕੇ, ਕੋਈ ਸਾਈਨ ਕਰਕੇ ਜਾਂ ਕੋਈ ਵਿਜ਼ੀਬਲ ਰਿਪਰੈਜ਼ੈਂਟੇਸ਼ਨ ਦੇ ਕੇ। ਇਹਦੇ ਵਿੱਚ ਵਿਜ਼ੀਬਲ ਰਿਪਰੈਜ਼ੈਂਟੇਸ਼ਨ ਹੈਗੀ ਆ, ਜਿਹੜੀ ਤੁਹਾਨੂੰ ਸਕਰੀਨ ਤੇ ਅਸੀਂ ਪਹਿਲਾਂ ਵਿਖਾਈ ਆ, ਦੁਬਾਰਾ ਵੇਖ ਲਓ। ਇਹ ਵਿਜ਼ੀਬਲ ਰਿਪਰੈਜ਼ੈਂਟੇਸ਼ਨ ਆ ਜਿਹੜੀ ਕਿ ਜਾਲੀ ਆ। ਅਗਲਾ ਉਹਨਾਂ ਨੇ ਸੈਕਸ਼ਨ ਲਾਇਆ ਪੰਜ ਸੌ, ਜਿਹੜਾ ਕਹਿੰਦਾ ਕਿ ਇਹੋ ਜੀ ਕਾਰਵਾਈ ਕਰਨ ਨੂੰ ਇੰਨੀ ਸਜ਼ਾ, ਯਾਨੀ ਕਿ ਦੋ ਸਾਲ ਕੈਦ ਕੀਤੀ ਜਾ ਸਕਦੀ ਹੈ। ਉਸ ਤੋਂ ਅੱਗੇ ਚਾਰ ਸੌ ਪੈਂਹਠ, ਚਾਰ ਸੌ ਪੈਂਹਠ ਹੁੰਦਾ ਹੈ ਫੋਰਜਰੀ, ਫੋਰਜਰੀ ਉਹ ਗਲਤ ਕਾਗਜ਼ ਝੂਠਾ ਸੱਚਾ ਤਿਆਰ ਕਰਨਾ। ਤੇ ਫਿਰ ਚਾਰ ਸੌ ਉਣਾਹਠ, ਚਾਰ ਸੌ ਉਣਹੱਤਰ ਸੈਕਸ਼ਨ ਲੱਗਿਆ, ਜਿਹਦਾ ਮਤਲਬ ਹੁੰਦਾ ਫੋਰਜਰੀ ਕਰਕੇ ਗਲਤ ਝੂਠਾ ਕਾਗਜ਼ ਤਿਆਰ ਕੇ ਤਾਂ ਉਹਨੂੰ ਬੇਈਮਾਨੀ ਦੇ ਨਾਲ ਵਰਤ ਕੇ ਕਿਸੇ ਨੂੰ ਨੁਕਸਾਨ ਪਹੁੰਚਾਉਣਾ, dishonestly use it for harming someone. ਤੇ ਫਿਰ ਚਾਰ ਸੌ ਇਕਹੱਤਰ, ਇਹਦਾ ਮਤਲਬ ਹੈ ਜੀ ਡਿਸਓਨੈਸਟਲੀ ਯੂਜ਼ ਫੋਰਜ ਡਾਕੂਮੈਂਟ, ਉਹਨੂੰ ਡਿਸਓਨੈਸਟਲੀ ਯੂਜ਼ ਕਰਨਾ। ਇੱਕ ਸੌ ਵੀਹ ਬੀ, ਇਹ ਹੈਗੀ ਹੈ ਜੀ ਸ਼ੜਯੰਤਰ, ਕਨਸਪੀਰੇਸੀ ਰਚਣੀ, ਇੱਕ ਤੋਂ ਵੱਧ ਬੰਦੇ ਰਲ ਕੇ ਆਪ 'ਚ ਕੋਈ ਯੋਜਨਾ ਬਣਾਉਣ ਕਿ ਆਪਾਂ ਫਲਾਣੇ ਬੰਦੇ ਦੇ ਵਿਰੁੱਧ ਆਹ ਕਾਰਵਾਈ ਕਰ ਦਈਏ, ਵਿਉਂਤ ਬਣਾਉਣੀ। ਤੇ ਫਿਰ ਇੱਕ ਸੈਕਸ਼ਨ ਲਾਇਆ ਜੀ ਚੌਂਤੀ, ਜੁਆਇੰਟ ਲਾਇਬਿਲਟੀ, ਯਾਨੀ ਕਿ ਜਿੰਨੇ ਬੰਦਿਆਂ ਨੇ ਇਹ ਕਨਸਪੀਰੇਸੀ ਸ਼ੜਯੰਤਰ ਰਚਿਆ, ਇਸ ਗੈਰ ਕਾਨੂੰਨੀ ਕੰਮ ਦੀ ਜ਼ਿੰਮੇਵਾਰੀ ਦੋਹਾਂ ਤੇ ਆਊਗੀ, ਇਕੱਲੇ ਤੇ ਨਹੀਂ ਆਊਗੀ। ਕੈਨੇਡਾ ਦੇ ਵਿੱਚ ਰਹਿੰਦੇ Baljit Parmar ਦੇ ਸਹਿ ਦੋਸ਼ੀ ਨੂੰ ਪਹਿਲਾਂ ਤਲਵੰਡੀ ਭਾਈ police ਸਟੇਸ਼ਨ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪ੍ਰੋਕਲੇਮਡ ਅਫੈਂਡਰ, ਯਾਨੀ ਕਿ ਭਗੌੜਾ ਘੋਸ਼ਿਤ ਕੀਤਾ ਜਾ ਚੁੱਕਾ ਹੈ। ਆਹ ਸਕਰੀਨ ਤੇ ਵੇਖੋ, ਉਹਦਾ ਆਦੇਸ਼ ਵੀ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਤੇ ਹੁਣ ਤੁਹਾਨੂੰ ਅਖੀਰ ਦੇ ਵਿੱਚ ਇਹ ਦੱਸਣਾ ਚਾਹੂੰਗਾ ਕਿ ਇਹ ਸਾਰਾ ਰੇੜਕਾ ਸ਼ੁਰੂ ਹੋਇਆ ਜਦੋਂ ਵਿਜੀਲੈਂਸ ਬਿਊਰੋ punjab ਨੇ ਫੇਕ ਦਲਿਤ ਸਰਟੀਫਿਕੇਟਾਂ ਦੇ ਮੁੱਦੇ ਤੇ ਗਲਤ ਕਾਰਵਾਈ ਕਰਨੀ ਸ਼ੁਰੂ ਕੀਤੀ ਔਰ ਝੂਠਾ ਪਰਚਾ ਦਰਜ ਕੀਤਾ। ਹੁਣ ਉਹਨਾਂ ਨੂੰ ਦੁਬਾਰਾ ਸੰਮਨ ਜਾਰੀ ਹੋਏ ਨੇ ਅਤੇ ਤੇਰਾਂ ਦੋ ਛੱਬੀ ਨੂੰ ਪੇਸ਼ ਹੋਣ ਲਈ ਅਦਾਲਤ ਦੇ ਵਿੱਚ ਆਦੇਸ਼ ਦਿੱਤਾ ਗਿਆ। ਜੇ ਤੁਹਾਨੂੰ ਸਾਡੀ ਖਬਰ ਚੰਗੀ ਲੱਗੀ ਹੋਵੇ ਦੋਸਤੋ, ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।